ਹਾਂਜੀ, ਰਿਪਲਾਈ ਰਿਪਲਾਈ ਬਾਈ ਜੀ ਕਿਹਨੂੰ ਕਿਹਨੂੰ ਨੇ, ਸਾਰਾ ਕੁਝ ਤੁਹਾਨੂੰ ਅੱਜ ਮਿਲ ਜੂਗਾ ਤੇ ਪੂਰੀ ਈਪੀ ਦੀ ਗੱਲ ਕਰਾਂਗੇ ਅੱਜ ਆਪਾਂ ਅਲੀ ਵੀਰੇ ਨਾਲ ਮਿਲ ਕੇ। ਤੇ ਤੁਸੀਂ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਦਿਲੋਂ ਧੰਨਵਾਦ। ਤੇ ਇੱਕ ਕੰਮ ਕਰਦਿਆ ਕਰੋ ਬਾਈ ਬਣ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆ ਗਰਮੀ 'ਚ ਏਸੀ ਚੱਲਦਾ ਨਹੀਂ ਪਿਆ ਸੀ, ਹੁਣ ਚੱਲਿਆ ਏਸੀ, ਗਰਮੀ 'ਚ ਬਹੁਤ ਬੁਰਾ ਹਾਲ ਹੁੰਦਾ ਵਾ। ਬਸ ਇੰਨਾ ਕੰਮ ਕਰ ਦਿਆ ਕਰੋ ਕਿ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਵੱਧਦੇ ਹਾਂ ਆਪਣੀ ਅੱਜ ਦੀ ਵੀਡੀਓ ਵੱਲ ਅਲੀ ਵੀਰੇ ਨਾਲ ਤੇ ਦੇਖਦੇ ਹਾਂ ਬਾਈ ਨੇ ਕੀ ਕੀ ਕਿਹਾ ਵਾ। ਇਹ ਚਲੋ ਜੀ।
ਤੇ ਕਿੱਦਾਂ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਗੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਧੂ ਮੂਸੇਵਾਲਾ ਬਾਈ ਦੀ ਨਵੀਂ ਮੂਸ ਪ੍ਰਿੰਟ ਈਪੀ ਦੇ ਗਾਣਿਆਂ ਦੇ ਬਾਰੇ।
ਪਤਾ ਹੀ ਆ ਤੁਹਾਨੂੰ।
ਸਾਰੇ ਗਾਣਿਆਂ ਦਾ ਰਿਵਿਊ ਕਰ ਲਾਂਗੇ, ਬ੍ਰੇਕ ਡਾਊਨ ਕਰ ਲਾਂਗੇ, ਕਿਹਨੂੰ ਕਿਹਨੂੰ ਗਾਣਿਆਂ 'ਚ ਰਿਪਲਾਈ ਨੇ।
मरहम न मिला, मरहम की जगह मर हम गए।
ਕਹਿੰਦੇ ਨੇ ਵਿੱਚ ਉਸਤਾਦ ਜੀ ਨੂੰ ਤੇ ਕਰਨ ਔਜਲਾ ਨੂੰ, ਪ੍ਰੇਮ ਢਿੱਲੋਂ, ਬਿਗ ਬਰਡ ਤੇ ਹੋਰ ਵੀ ਬੜੇ ਜਾਣਿਆਂ ਨੂੰ ਰਿਪਲਾਈਜ਼ ਹੈਗੇ ਨੇ।
ये कैसे हो गया?
ये तो होगा।
ਤੋਂ ਹਰੇਕ ਚੀਜ਼ ਤੁਹਾਡੇ ਸਾਹਮਣੇ ਰੱਖਾਂਗਾ।
तो चलिए शुरू करते हैं।
ਤੇ ਸਭ ਤੋਂ ਪਹਿਲਾਂ ਆਪਾਂ ਵੀਡੀਓ 'ਚ ਕਰ ਦਿੰਦੇ ਸਿੱਧੂ ਮੂਸੇਵਾਲੇ ਬਾਈ ਨੂੰ ਹੈਪੀ ਬਰਥਡੇ ਵਿਸ਼।
आज मुद्दतों बाद जश्न मनाने को दिल कर रहा है।
मगर क्यों? भाई का बर्थडे।
ਸੋ ਅੱਜ ਗਿਆਰਾਂ ਜੂਨ ਹੈ, happy birthday to king Sidhu Moosewala.
जश्न हो।
ਤੁਹਾਨੂੰ ਡਿਸ ਟਰੈਕ ਦੇ ਬਾਰੇ ਦੱਸਾਂ ਕਿੰਨੇ ਸੀ ਐਸ ਨਾ ਚੀਜ਼ ਨੇ। ਸਾਰਿਆਂ ਨਾਲੋਂ ਪਹਿਲੇ ਈਪੀ ਬਾਰੇ ਦੱਸਾਂ ਕਿੰਨੇ ਸੀ ਐਸ ਨਾ ਚੀਜ਼ ਨੇ। ਮਤਲਬ ਮੇਰੀਆਂ ਪ੍ਰੈਡਿਕਸ਼ਨਾਂ ਸੌ ਪਰਸੈਂਟ ਐਕੂਰੇਟ ਹੁੰਦੀਆਂ ਨੇ, ਮੈਂ ਪ੍ਰੋਪਰ ਕਨਫਰਮ ਕਰਕੇ ਨਿਊਜ਼ ਦੇਣਾ।
ਓ ਮਾਈ ਗॉड।
ਕਿਤੇ ਕਿਤੇ ਥੋੜੀ ਬਹੁਤ ਗੱਲ ਅੱਗੇ ਪਿੱਛੇ ਹੋ ਜਾਂਦੀ, ਉਹਦਾ ਬੁਰਾ ਨਾ ਮਨਾਇਆ ਕਰੋ।
ਓਕੇ।
ਆਪਾਂ ਹੁਣ ਈਪੀ ਦੀ ਗੱਲ ਕਰਨੀ ਹੈ ਤੇ ਈਪੀ 'ਚ ਟੋਟਲ ਤਿੰਨ ਟਰੈਕਸ ਨੇ। ਤੇ ਤੁਸੀਂ ਵੇਖੋ ਕਿ ਇੱਕ ਬੰਦੇ ਨੂੰ ਗਿਆ ਤਿੰਨ ਸਾਲ ਹੋ ਗਏ ਨੇ ਤੇ ਉਹਦੇ ਜਾਣ ਪਿੱਛੋਂ ਵੀ ਤਿੰਨ ਤਿੰਨ ਗਾਣਿਆਂ ਦੀ ਈਪੀਆਂ ਰਿਲੀਜ਼ ਹੋ ਰਹੀਆਂ ਨੇ। ਇਸ ਤੋਂ ਬਾਅਦ ਜਲਵਾ ਕਿਸੇ ਦਾ ਹੈ?
जलवा है हमारा।
ਇਹੀ ਰੁਤਬਾ ਹੈ ਸਿੱਧੂ ਬਾਈ ਦਾ।
ਇੱਥੋਂ ਕਰ ਰੁਤਬਾ ਤੂੰ ਚੈੱਕ ਸੋਹਣੀਏ ਨੀ।
ਇਹਦੇ ਤਾਂ ਸਿੱਧੂ ਬਾਈ ਦੇ ਲਾਸਟ ਸਟੇਜ 'ਚ ਵੋਟਾਂ 'ਚ ਬਿਜ਼ੀ ਹੋ ਗਏ ਸੀ, ਸਿੱਧੂ ਬਾਈ ਦਾ ਗਲਾ ਖਰਾਬ ਹੋ ਗਿਆ ਸੀ।
ਗਲਾ ਗੁਲਾ ਜਿਹਾ ਬੈਠਾ ਹੋਇਆ ਮੇਰਾ।
ਨਹੀਂ ਤੇ ਜਿਹੜੀ ਪੰਜ ਛੇ ਸੌ ਗਾਣਿਆਂ ਦੀ ਗੱਲ ਚੱਲੀ ਸੀ
ਨਾ ਪੰਜ ਛੇ ਸੌ ਗਾਣਾ ਤੇ ਹੋਊਗਾ। ਇਹਦਾ ਈਪੀ ਜੀ ਤੀਹ ਤੀਹ ਗਾਣੇ ਛੱਡਦਾ ਸੀ।
ਉਹ ਸੌ ਪਰਸੈਂਟ ਟਰੂ ਹੋ ਜਾਣੀ ਸੀ। ਬਟ ਤੁਸੀਂ ਇਹ ਹਿਸਾਬ ਲਾਓ ਕਿ ਡਿਮਾਈਸ ਪਿੱਛੋਂ ਤੇਰਾਂ ਗਾਣੇ ਰਿਲੀਜ਼ ਹੋ ਗਏ ਨੇ ਤੇ ਹਜੇ ਵੀ ਸਟੱਫ ਬਹੁਤ ਪਿਆ ਤੇ ਸਿੱਧੂ ਬਾਈ ਦੇ ਫਾਦਰ ਜੀ
ਹੋਰ ਯਾਰ ਇਹ ਬਾਈ, ਜੇ ਬਾਈ ਜਿਉਂਦਾ ਹੁੰਦਾ, ਮੇਰਾ ਕੱਲ ਤਾਇਆ ਵੀ ਕਹਿੰਦਾ ਪਿਆ ਸੀਗਾ, ਕਹਿੰਦਾ ਜ਼ਿਆਦਾ ਨਹੀਂ ਦੋ ਕੁ ਸਾਲ ਕਹਿੰਦਾ ਹੋਰ ਜੀ ਮਤਲਬ ਰਹਿ ਜਾਂਦਾ ਨਾ, ਕਹਿੰਦਾ ਇਹਨੇ ਪੂਰੀ ਗਰਦ ਠਾ ਦੇਣੀ। ਗਰਦ ਤਾਂ ਫਿਰ ਹੁਣ ਵੀ ਠਾਈ ਹੋਈ ਆ ਬਾਈ ਨੇ ਜਾਣ ਤੋਂ ਬਾਅਦ ਵੀ।
ਕਹਿੰਦੇ ਨੇ ਬੈਕ ਟੂ ਬੈਕ ਗਾਣੇ ਆਉਂਦੇ ਰਹਿਣਗੇ।
ਅੱਗੇ ਵੀ ਸਾਡੇ ਬੈਕ ਟੂ ਬੈਕ ਗਾਣੇ ਆਈ ਜਾਂਦੇ ਨੇ।
ਪਰ ਗਾਣੇ ਬਹੁਤ ਆ ਰਹੇ ਨੇ ਡਾਲੇ।
ਸਾਡਾ ਸਿੱਧੂ ਐ ਸਿੱਧੂ ਆਓ ਲੱਗਦਾ।
ਈਪੀ ਦਾ ਆਪਾਂ ਬ੍ਰੇਕ ਡਾਊਨ ਕਰ ਰਹੇ ਤੇ ਈਪੀ ਦੀ ਫਸਟ ਟਰੈਕ ਹੈਗੀ ਟ੍ਰਿਪਲ ਜ਼ੀਰੋ ਅੱਠ, ਯਾਨੀ ਕਿ ਬੀਬੀ ਪੈਂਹਠ ਮੋਹਾਲੀ ਦਾ ਨੰਬਰ।
ਬੀਬੀ ਪੈਂਟ ਮੋਹਾਲੀ ਦਾ।
ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ।
ਸਿੱਧੂ ਬਾਈ ਦੀ ਫਾਰਚੂਨਰ ਦੀ ਨੰਬਰ ਪਲੇਟ ਤੇ ਟਰੈਕ ਲਿਖੀ ਤੇ ਗਾਈ ਗਈ ਸੀ। ਇਹ ਟਰੈਕ ਆਲਰੇਡੀ ਦੋ ਤਿੰਨ ਸਾਲ ਪਹਿਲੇ ਸਿੱਧੂ ਬਾਈ ਦੇ ਡਿਮਾਈਸ ਤੋਂ ਬਾਅਦ ਹੀ ਲੀਕ ਕਰਤੀ ਗਈ ਸੀ। ਤਾਂ ਕਿਡ ਬਾਈ ਦਾ ਮਿਊਜ਼ਿਕ ਹੈਗਾ ਇਹਦੇ 'ਚ,
ਆ ਆ
ਜੈਨੀ ਜੋਲ ਦੀ ਫੀਚਰਿੰਗ ਹੈ, ਜੈਨੀ ਜੋਲ ਦੇ ਨਾਲ ਡੂਟ ਗਾਣਾ ਹੈਗਾ।
ਪਿਆਰ ਦੇ ਤੋਹਫੇ ਵੰਡ ਸੱਜਣਾ, ਕੀ ਫਾਇਦਾ ਏ ਲੱਗ ਡਾਟਾਂ 'ਚ।
ਮੋਹਾਲੀ ਐਂਥਮ ਇਹਨੂੰ ਆਪਾਂ ਕਹਿ ਸਕਦੇ ਹਾਂ ਤੇ ਫਾਰਚੂਨਰ ਲਵਰਸ ਲਈ ਇਹ ਗਾਣਾ ਹੈ। ਪਹਿਲੇ ਜੈਨੀ ਜੋਲ ਦੀ ਵਰਸ ਆਉਂਦੀ,
ਤੇਰੀ ਫਾਰਚੂਨਰ ਚੋਂ ਦੱਸ ਕਾਹਤੋਂ
ਉਹ ਤੋਂ ਬਾਅਦ ਸਿੱਧੂ ਬਾਈ ਦੇ ਬੰਬਾਸਟਿਕ ਜਿਹੇ ਵੋਕਲਸ ਦੇ ਨਾਲ ਵਰਸ ਸਟਾਰਟ ਹੁੰਦੀ।
ਤੂੰ ਸਾਰੀ।
ਆਓ ਬੀਬੀ ਪੁਆਇੰਟ ਮੋਹਾਲੀ ਦਾ,
ਤੇ Song already leak ਸੀ, ਇਸ ਕਰਕੇ ਗਾਣਾ ਬੱਚੇ ਬੱਚੇ ਨੇ ਰਟਿਆ ਹੋਇਆ ਹੈ ਤੇ ਸਿੱਧੂ ਬਾਈ ਦੀ ਨੰਬਰ ਪਲੇਟ ਪੂਰੇ ਏਸ਼ੀਆ ਤੱਕ ਫੇਮਸ ਹੈਗੀ ਇਸ ਗਾਣੇ ਕਰਕੇ।
ਯਾਰੀ ਦੇ ਵਿੱਚ ਜਾਨ ਦਈਏ, ਤੈ ਵੈਰ ਚ ਖੋਖੇ ਦਿੰਨੇ ਆ।
ਫਿਰ ਸੈਕੰਡ ਟਰੈਕ ਦੀ ਆਪਾਂ ਗੱਲ ਕਰਦੇ ਹਾਂ, ਜਿਹਦਾ ਟਾਈਟਲ ਹੈ ਨੀਲ, ਤੇ ਇਹ ਗਾਣਾ ਮਰਸੀ ਦੇ ਮਿਊਜ਼ਿਕ ਤੇ ਹੈ, ਅਮਰ ਸੰਧੂ ਦੇ ਨਾਲ ਇਹ ਟਰੈਕ ਨੂੰ ਪ੍ਰੋਡਿਊਸ ਕੀਤਾ ਗਿਆ ਸੀ।
ਮਾਰੀ ਸੈਣਤ ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ,
ਸਭ ਤੋਂ ਪਹਿਲੇ ਆਪਾਂ ਨੂੰ ਇਹ ਗਾਣੇ ਦੇ ਬਾਰੇ ਅਮਰ ਸੰਧੂ ਬਾਈ ਨੇ ਇੰਸਟਾਗ੍ਰਾਮ ਤੇ ਸਟੋਰੀ ਲਾ ਕੇ ਦੱਸਿਆ ਸੀ।
ਜੀ।
ਗਿਆਰਾਂ ਮਾਰਚ ਦੋ ਹਜ਼ਾਰ ਬਾਈ ਨੂੰ ਇਹ ਟਰੈਕ ਰਿਕਾਰਡ ਕੀਤੀ ਗਈ ਸੀ ਅਮਰ ਸੰਧੂ ਦੇ ਨਾਲ।
ਮੇਰੇ ਕਾਲਜੇ ਤੇ ਨੀਲ ਪੈ ਗਿਆ।
ਜਿਵੇਂ ਕਿ ਗਾਣਾ ਘੈਂਟ ਹੈਗਾ, ਲਵਰਸ ਵਾਸਤੇ ਹੈਗਾ, ਸਿੱਧੂ ਬਾਈ ਦੇ ਸਟਾਈਲ 'ਚ ਰੋਮਾਂਟਿਕ ਤੇ ਵੈਲ ਪੁਣਿਆ ਟੱਚ ਵਾਲਾ ਗਾਣਾ ਹੈ।
ਲਵ you ਹੋ ਗਿਆ ਵੱਡਾ ਵੱਡਾ।
ਹੁੱਕ ਲਾਈਨ ਇਹਦੀ ਵੈਰੀ ਗੁੱਡ ਹੈਗੀ, ਮਤਲਬ ਚੁੰਮੀ ਚੀਜ਼ ਬਣਾਈ ਸਿੱਧੂ ਬਾਈ ਨੇ।
ਨਜ਼ਰਾਂ ਤਾਂ ਇੰਜ ਲੱਗਦਾ ਟੋਟਾ ਦਿਲ ਦਾ ਕੋਈ ਝੀਲ,
ਗਰਲ ਸਾਈਡ ਦੇ ਵੋਕਲਸ ਨੇ ਕਹਿੰਦੀ ਕਿ ਤੇਰੀ ਵਜ੍ਹਾ ਤੋਂ ਮੇਰੇ ਕਾਲਜੇ ਤੇ ਨੀਲ ਪੈ ਗਏ ਨੇ।
ਮੇਰੇ ਕਾਲਜੇ ਤੇ ਨੀਲ ਪੈ ਗਿਆ।
ਇਹ ਟਰੈਕ ਦਾ ਲਿਰਿਕਲ ਇੰਪੈਕਟ ਸਿੱਧੂ ਬਾਈ ਦੀ Me and My Girlfriend track ਦੇ ਨਾਲ ਕਾਫੀ ਰਿਜ਼ੈਂਬਲ ਕਰਦਾ ਹੈ।
ਤੇਰੀ ਰਫਲ ਦਾ ਪਟਾ ਬਣ ਜਾ,
ਤੇ ਇਹਦੇ ਸਿੱਧੂ ਬਾਈ ਨੇ ਕੁੜੀ ਦੇ ਵੱਲੋਂ ਟੋਰਾਂਟੋ ਤੇ ਬੀ ਟਾਊਨ ਦੇ ਰੈਫਰੈਂਸ ਕੁਝ ਇੰਜ ਦਿੱਤੇ ਨੇ।
ਜੱਟੀ ਜਾਂਦੀ ਐ ਟੋਰਾਂਟੋ ਤੜਫੀ, ਤੇ ਤੂੰ ਬੀ ਟਾਊਨ ਰਹੀ ਜਾਣਾ ਵੇ।
ਹਾਏ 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 ਹਾਏ।
ਹੁਣ ਆਪਾਂ ਆ ਜਾਂਦੇ ਈਪੀ ਦੀ ਲਾਸਟ ਟਰੈਕ, ਜੋ ਕਿ ਤੁਹਾਡੀ ਤੇ ਮੇਰੀ ਫੇਵਰੇਟ ਹੋਣ ਜਾ ਰਹੀ ਹੈ, ਕਿਉਂਕਿ ਇਹਦੇ ਚ ਆਪਾਂ ਨੂੰ ਓਲਡ ਸਿੱਧੂ, ਵੇਲਣ ਵਾਲਾ ਤੇ ਠੋਕਣ ਵਾਲਾ ਸਿੱਧੂ ਦਾ ਮੂਡ ਵੇਖਣ ਨੂੰ ਮਿਲਿਆ। ਇਹ ਟਰੈਕ ਨੂੰ ਪ੍ਰੋਡਿਊਸ ਕੀਤਾ ਜੇਬੀ ਸਿੰਘ ਬਾਈ ਨੇ ਤੇ ਤੁਹਾਨੂੰ ਸਾਰਿਆਂ ਨੂੰ ਪਹਿਲੇ ਮੈਂ ਹੀ ਦੱਸਿਆ ਸੀ ਇਹਦੇ ਬਾਰੇ ਇਹ ਡਿਸ ਟਰੈਕ ਹੋਏਗੀ।
ਆਓ ਆਓ ਜੋਗੀ ਬਾਬਾ।
ਹੁਣ ਇਹ ਡਿਸ ਟਰੈਕ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਉਹਨੇ ਸੁਣ ਕੇ ਕਿ ਕਈ ਜਾਣਿਆਂ ਨੂੰ ਸਿੱਧੂ ਬਾਈ ਨੇ ਠੋਕਤਾ,
ਦੋ ਤਿੰਨ ਝੂਠ ਨੇ ਬੁਲਾ ਨਾ ਲਿਓ,
ਪਰ ਉਹ ਤੇ ਠੋਕੇ ਠੋਕਾ, ਸਿੱਧੂ ਬਾਈ ਦੀ ਮੈਨੇਜਮੈਂਟ ਤੋਂ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਉਸ ਤੇ ਸਟੋਰੀ ਲਾ ਕੇ ਜਦੋਂ ਇਹ ਟਰੈਕ ਤੇ ਲਿੰਕ ਨੂੰ ਸ਼ੇਅਰ ਕੀਤਾ ਤਾਂ ਉੱਤੇ ਹੱਸਣ ਦੇ ਇਮੋਜੀ ਲਾਏ ਹੋਏ ਸਨ।
ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ।
ਗਾਣਾ ਸ਼ੁਰੂ ਹੁੰਦਾ ਸਟਾਰਟ ਤੇ ਸਿੱਧੂ ਮੂਸੇਵਾਲੇ ਬਾਈ ਦੇ ਵਾਇਸ ਓਵਰ ਹੈਗੇ ਨੇ।
ਇੱਕ ਦੋ ਗੱਲਾਂ ਕਰਨੀਆਂ ਸੀ, ਤੁਹਾਡੀ ਜ਼ਿੰਦਗੀ ਵਾਸਤੇ ਠੀਕ ਰਹਿਣਗੀਆਂ,
ਬਾਈ ਕਹਿੰਦਾ ਕਿ ਇੱਕ ਦੋ ਗੱਲਾਂ ਨੇ ਤੁਹਾਡੇ ਨਾਲ ਕਰਨੀਆਂ ਸਨ, ਤੁਹਾਡੀ ਜ਼ਿੰਦਗੀ 'ਚ ਗੱਲਾਂ ਕੰਮ ਆਉਣਗੀਆਂ, ਕਿਉਂਕਿ ਮੈਂ ਸਾਰੀਆਂ ਗੱਲਾਂ ਆਪਣੀ ਜ਼ਿੰਦਗੀ 'ਚ ਸਿੱਖੀਆਂ ਨੇ
ਤੁਹਾਡੀ ਜ਼ਿੰਦਗੀ ਵਾਸਤੇ ਠੀਕ ਰਹਿਣਗੀਆਂ, ਕਿਉਂਕਿ ਮੇਰੀ ਜ਼ਿੰਦਗੀ 'ਚ ਮੈਂ ਇਹ ਚੀਜ਼ਾਂ ਸਿੱਖੀਆਂ।
ਤੇ ਇਹ ਗੱਲਾਂ ਨੂੰ ਤੁਸੀਂ ਨੋਟਸ ਤੇ ਟੇਕ ਕਰ ਲਓ, ਨੋਟਸ ਤੇ ਲਿਖ ਲਓ, ਕਿਉਂਕਿ ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ। ਐਵੇਂ ਕਰਕੇ ਸਿੱਧੂ ਬਾਈ ਨੇ ਸਟਾਰਟਿੰਗ ਤੇ ਇੰਟਰੋ ਕੀਤਾ ਟਰੈਕ ਦਾ।
So better you take notes, ਬਹੁਤ ਕੰਮ ਆਉਣ ਵਾਲੀਆਂ ਗੱਲਾਂ।
ਫਿਰ ਸਿੱਧੂ ਮੂਸੇਵਾਲਾ ਬਾਈ ਉਹਨਾਂ ਯਾਰਾਂ ਦੋਸਤਾਂ ਤੇ ਫੇਕ ਫਰੈਂਡਸ ਨੂੰ ਗੱਲ ਆਉਂਦੇ ਨੇ, ਜਿਹੜੀ ਕਿ ਗੱਲ ਦੋ ਹਜ਼ਾਰ ਬਾਈ ਦੀ ਲਿਖੀ ਹੋਈ ਅੱਜ ਵੀ ਪੂਰੀ ਢੁਕਦੀ ਹੈ, ਕਿ ਜਿਹੜੇ ਸਿੱਧੂ ਬਾਈ ਦੇ ਫੇਕ ਫਰੈਂਡ ਨੇ ਹਜੇ ਵੀ ਕਹਿੰਦੇ ਨੇ ਕਿ ਸਾਡਾ ਸਿੱਧੂ,
ਸਾਡਾ ਸਿੱਧੂ ਐ ਸਿੱਧੂ ਆਓ ਲੱਗਦਾ।
ਪਹਿਲੇ ਬਾਈ ਬਾਈ ਕਹਿੰਦੇ ਨੇ
ਮੇਰੇ ਬਾਰੇ ਤੁਹਾਨੂੰ ਭਾਈ ਕਹਿਣਗੇ, ਫੇਰ ਮੇਰੇ ਸਾਲੇ ਉਹ ਬੁਰਾਈ ਕਹਿਣਗੇ।
ਤੇ ਫਿਰ ਬੁਰਾਈ ਵੀ ਕਰਦੇ ਨੇ, ਤੇ ਤੁਸੀਂ ਵੇਖਿਆ ਹੋਣਾ ਅੱਜ ਕੱਲ ਐਵੇਂ ਹੀ ਚੱਲ ਰਿਹਾ, ਸਿੱਧੂ ਬਾਈ ਦੇ ਫਰੈਂਡਸ ਹੀ ਸਿੱਧੂ ਬਾਈ ਦੇ ਬਾਰੇ ਗਲਤ ਗੱਲਾਂ ਬਾਤਾਂ ਕਰ ਰਹੇ ਨੇ, ਕਈ ਈਵਨ ਕਿਤਾਬਾਂ ਲਿਖ ਰਹੇ ਨੇ। ਤੇ ਉਹ ਮਜਿੰਦਰ ਮਾਖਾ ਨੂੰ ਵੀ ਸਿੱਧੂ ਬਾਈ ਨੇ ਪੇਲਿਆ ਟਰੈਕ ਦੇ ਵਿੱਚ।
ਜਿੰਨਾ ਮੈਂ ਸਿੱਧੂ ਬਾਈ ਦੇ ਨਾਲ ਵਿਚਰਿਆ ਜਿੰਨਾ ਸਮਾਂ ਉਹਦੇ ਨਾਲ ਮੈਂ ਗੁਜ਼ਾਰਿਆ,
ਜੀ,
ਪਹਿਲਾਂ ਮੇਰੇ ਬਾਰੇ ਤੁਹਾਨੂੰ ਭਾਈ ਕਹਿਣਗੇ,
ਯਾਰ ਬਾਈ ਆ ਨਾ ਤੂੰ ਯਾਰ ਮਤਲਬ ਕਿ ਆਹ ਸ਼ਬਦ ਜੇ ਕੱਢ ਦਿੰਦਾ ਨਾ ਗਾਣਾ ਹੋਰ ਸੋਹਣਾ ਹੋਇਆ।
ਸਾਲੇ ਉਹ ਬੁਰਾਈ ਕਹਿਣਗੇ।
ਸਭ ਤੋਂ ਪਹਿਲਾਂ ਤਾਂ ਹੁੱਕ ਲਾਈਨ 'ਚ ਦੋ ਤਿੰਨ ਝੂਠਾਂ ਦੀ ਗੱਲ ਹੁੰਦੀ,
ਉਹ ਤਿੰਨ ਝੂਠ ਨੇ ਬਲਾ ਨਾ ਲਿਓ।
ਤੇ ਹੁਣ ਮੈਂ ਕਈ ਦਿਨਾਂ ਤੋਂ ਸਟੋਰੀਆਂ 'ਚ ਵੀ ਲਾ ਰਿਹਾ ਸੀ ਕਿ ਝੂਠ ਲਫ਼ਜ਼ ਯਾਦ ਰੱਖਿਆ ਜੇ।
ਅੱਛਾ।
ਹੁਣ ਇੱਥੇ ਜਿਹੜੇ ਝੂਠ ਕਹੇ ਗਏ ਨੇ ਉਹ ਤਾਂ ਤਿੰਨ ਬੰਦੇ ਹੈਗੇ ਨੇ, ਜਿਨ੍ਹਾਂ ਸਭ ਨਾਲ ਪਹਿਲਾਂ ਤਾਂ ਪ੍ਰੇਮ ਢਿੱਲੋਂ, ਦੂਜੇ ਨੰਬਰ ਤੇ ਬਿਗ ਬਰਡ ਤੇ ਤੀਜੇ ਨੰਬਰ ਤੇ ਸਨੀ ਮਾਲਟਨ ਜਾਂ ਨਸੀਬ ਵੀ ਹੋ ਸਕਦਾ ਹੈ।
ਉਹ ਦੋ ਤਿੰਨ
ਨਹੀਂ ਨਹੀਂ, ਨਸੀਬ ਨਹੀਂ ਉਹ, ਸੌਰੀ, ਸਨੀ ਮਾਲਟਨ ਨਹੀਂ ਹੋਊਗਾ, ਕਿਉਂਕਿ ਉਹ ਉਹਨਾਂ ਦਾ ਆਲਰੇਡੀ ਉਹਨੂੰ ਕਹਿ ਤਾ ਸੀਗਾ, ਮਾਫੀ ਮੰਗ ਲਈ ਸੀ, ਤੇ ਮੇਰੇ ਖਿਆਲ ਨਾਲ ਨਸੀਬ ਹੀ ਸੀਗਾ। ਤੇ ਵਿੱਚ ਕਈ ਕਮੈਂਟ ਕਰੀ ਜਾਂਦੇ ਸੀ ਕਿ ਅੰਮ੍ਰਿਤ ਮਾਨ ਨੂੰ ਕਿਹਾ ਵਾ, ਆਰਨੇਤ ਨੂੰ ਕਿਹਾ ਵਾ। ਜੇ ਇਹ ਬਦਲੇ ਨੇ ਤਾਂ ਸਿੱਧੂ ਦੇ ਜਾਣ ਤੋਂ ਬਾਅਦ ਬਦਲੇ ਨੇ, ਉਦੋਂ ਤੱਕ ਤਾਂ ਉਹਦੇ ਨਾਲ ਹੀ ਸੀ ਭਰਾਵਾ, ਉਦੋਂ ਨਹੀਂ ਇਹ ਬਦਲੇ ਸੀਗੇ ਬੰਦੇ। ਤੇ ਮੈਂ ਇਹ ਗੱਲ ਕਹਾਂ ਜੇ ਬਦਲੇ ਨੇ ਹਨਾ, ਤੇ ਬਾਕੀ ਇਹਨਾਂ ਤਿੰਨਾਂ ਨੂੰ ਸ਼ਾਇਦ ਟਾਰਗੇਟ ਕੀਤਾ, ਪ੍ਰੇਮ ਢਿੱਲੋਂ ਨੂੰ, ਨਸੀਬ ਨੂੰ ਤੇ ਬਿਗ ਬਰਡ ਨੂੰ ਸ਼ਾਇਦ ਮੇਰੇ ਖਿਆਲ ਨਾਲ। ਬਾਕੀ ਤੁਸੀਂ ਕਮੈਂਟ 'ਚ ਦੱਸੋ ਹੋਰ ਕਿਹਦਾ ਨਾਮ ਹੋ ਸਕਦਾ।
ਝੂਠ ਨੇ ਬਲਾ ਨਾ ਲਿਓ।
ਹੁਣ ਇਹ ਪਤਾ ਨਹੀਂ ਕਿ ਜਦੋਂ ਇਹ ਟਰੈਕ ਰਿਕਾਰਡ ਕੀਤੀ ਗਈ ਸੀ ਉਦੋਂ ਸਿੱਧੂ ਬਾਈ ਦੀ ਸਨੀ ਮਾਲਟਨ ਨਾਲ ਸੁਲ੍ਹਾ ਹੋ ਗਈ ਸੀ ਜਾਂ ਨਹੀਂ, ਬਟ ਜੇ ਤਾਂ ਸੁਲ੍ਹਾ ਹੋ ਗਈ ਸੀ ਤੇ ਫਿਰ ਸਨੀ ਮਾਲਟਨ ਨਹੀਂ ਹੋਣਾ, ਫਿਰ ਨਸੀਬ ਹੋਣਾ ਹੈ, ਤੇ ਜੇ ਸੁਲ੍ਹਾ ਨਹੀਂ ਹੋਈ ਸੀ ਤੇ ਫਿਰ ਸਨੀ ਮਾਲਟਨ ਨੂੰ ਇੰਡਾਇਰੈਕਟਲੀ ਇਹ ਗੱਲ ਲਾਈ ਗਈ ਹੈ।
ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ।
ਬਾਕੀ ਮੈਂ ਇਹਦੇ ਬਾਰੇ ਕਲੀਅਰ ਨਹੀਂ ਕਰਦਾ, ਨਾ ਤਾਂ ਮੈਂ ਕੋਲ ਬੈਠਾ ਸੀ ਤੇ ਨਾ ਤੁਸੀਂ ਜਦੋਂ ਸਿੱਧੂ ਬਾਈ ਇਹ ਗਾਣਾ ਲਿਖ ਰਹੇ ਸਨ। ਬਟ ਹਾਂ, ਪ੍ਰੇਮ ਢਿੱਲੋਂ ਤੇ ਬਿਗ ਬਰਡ ਵਾਲੀ ਗੱਲ ਕਾਫੀ ਜ਼ਿਆਦਾ ਐਕੂਰੇਟ ਜੀ ਲੱਗਦੀ ਉਹਨਾਂ ਦਿਨਾਂ ਦੀ ਸਟੋਰੀ ਨੂੰ ਵੇਖੀਏ ਤੇ।
ਜਿਹੜੇ ਜਿਹੜੇ ਬੰਦੇ ਸਾਡੇ ਨਾਲ ਖੇਡ ਖੜਈਆ ਕਰਨ ਦੀ ਸੋਚ ਰਹੇ ਹੋ, ਠੀਕ ਹੈ ਨਾ, ਕਰੋ ਜੀ ਸਦਕੇ ਕਰਿਓ, ਪਰ ਆਪਦੇ ਵਾਰੀ ਵੀਰੇ ਚੀਕ ਨਾ ਮਾਰਿਓ, ਕਿਉਂਕਿ ਫਿਰ ਅਸੀਂ ਵੀ ਨਬਜੀ ਦੱਬਾਂਗੇ ਜਦੋਂ ਦੱਬਣ ਤੇ ਆ ਗਏ।
ਕਿਉਂਕਿ ਬਿਗ ਬਰਡ ਤੇ ਮਾਲਟਨ ਇਹ ਕਹਿੰਦੇ ਸੀ ਕਿ ਸਾਡੇ ਸਿਰ ਤੇ ਸਿੱਧੂ ਚੱਲਦਾ, ਤੇ ਇਦਾਂ ਕਰਕੇ ਬਾਈ ਬਾਈ ਪਹਿਲੇ ਕਹਿੰਦੇ ਸਨ, ਫਿਰ ਸਿੱਧੂ ਬਾਈ ਦੀਆਂ ਹੀ ਇਹ ਬੰਦੇ ਬੁਰਾਈਆਂ ਕਰਦੇ ਸਨ।
ਤੂੰ ਪੈਸੇ ਨਹੀਂ ਦੇਣੇ ਭਰਾ, ਸਾਨੂੰ ਪੈਸੇ ਨਹੀਂ ਚਾਹੀਦੇ, ਤੂੰ ਰੱਖ ਪੈਸੇ, ਨਵੇਂ ਦੰਦ ਲਵਾ ਲਾ ਭਰਾਵਾ।
ਨਾ ਹੀ ਮੈਨੂੰ ਲੱਖ ਡੇਢ ਲੱਖ ਪਾਉਂਦਾ ਦਸ ਪੰਦਰਾਂ ਹਜ਼ਾਰ ਦੀ। ਮੈਂ ਜੀ ਹੁਣ ਤੁਹਾਡੇ ਗਾਣੇ ਲੀਕ ਕਰ ਕਰਦੇ ਸੱਤਰ ਲੀਕ ਪਹਿਲਾਂ ਹੋਇਆ, ਤੂੰ ਕਰਦੇ।
ਤੇ ਸਿੱਧੂ ਬਾਈ ਨੇ ਬਿਗ ਬਰਡ ਨੂੰ ਫੱਕੇ ਮਾਰਨ ਤੇ ਪੇਲਿਆ ਹੀ ਹੋਇਆ ਹੈ।
ਭਾਈ ਕਹਿ ਕੇ ਧੋਖੇ ਸਾਲੇ ਮਰੀਆਂ ਜਮੀਆਂ ਨੇ, ਦੂਜਾ ਝੂਠ ਕਹਿੰਦਾ ਮੇਰਾ ਤੋੜ ਨਹੀਂ ਕੋਈ ਬੀਟਾਂ 'ਚ।
ਬਟ ਇਹ ਟਰੈਕ ਦੇ ਵਿੱਚ ਵੀ ਹੋ ਸਕਦਾ ਕਿ ਬਿਗ ਬਰਡ ਵਾਸਤੇ ਲੈਣਾ ਹੋਣ।
ਫੇਰ ਕਹਿਣਾ ਉਹ ਤਾਂ ਬਸ ਸਾਡੇ ਸਿਰ ਤੇ। ਉਹ ਤਿੰਨ ਝੂਠ ਨੇ ਮਿੱਤਰਾਂ ਨੇ ਛੱਡੇ ਹੋਏ ਨੇ।
ਫਿਰ ਸਿੱਧੂ ਬਾਈ ਕਹਿੰਦਾ ਕਿ ਇਹਨਾਂ ਬੰਦਿਆਂ ਨੂੰ ਮੈਂ ਫਾਰਚੂਨਰਾਂ ਚ ਲਾਇਆ ਹੋਇਆ ਹੈ। ਹੁਣ ਇਹ ਗੱਲ ਆਂਦੀ ਮਨਜਿੰਦਰ ਮਾਖਾ ਤੇ ਤੇ ਹੋਰ ਸਿੱਧੂ ਬਾਈ ਦੇ ਫੇਕ ਫਰੈਂਡਸ ਤੇ, ਜਿਨ੍ਹਾਂ ਬਾਰੇ ਉਹਨਾਂ ਨੇ ਉਹਦੀ ਪੀਬੀ ਪੈਂਹਠ ਮੋਹਾਲੀ ਟਰੈਕ ਤੇ ਕਿਹਾ ਸੀ ਕਿ ਮੇਰੇ ਨਾਲ ਫਾਰਚੂਨਰ ਚ ਬਹਿੰਦੇ ਨੇ।
ਪੰਜ ਸੱਤ ਬੇਲੀ ਜੱਟ ਦੇ ਨੀ ਵਿੱਚ ਸਣੇ ਰਾਈਫਲਾਂ ਪੈਂਦੇ ਨੇ।
ਪਰ ਬਾਅਦ ਚ ਸਿੱਧੂ ਬਾਈ ਨੇ ਇਹ ਟਰੈਕ 'ਚ ਕਹਿਤਾ ਕਿ ਮੈਂ ਇਹਨਾਂ ਬੰਦਿਆਂ ਨੂੰ ਲਾਹਿਆ ਹੋਇਆ ਹੈ ਕਿਉਂਕਿ ਇਹ ਸਾਰੇ ਫੇਕ ਫਰੈਂਡ ਹੈਗੇ ਨੇ।
ਵੀ ਅੱਤ ਫੋਰਚੂਨਰ ਚੋਂ ਤਾਰੇ ਹੋਏ ਨੇ।
ਫਿਰ ਵਿੱਚ ਵਰਸ ਆ ਜਾਂਦੀ ਪ੍ਰੇਮ ਢਿੱਲੋਂ ਦੇ ਸ਼ਾਰਟਸ ਵਾਲੀ, ਤੇ ਇਹਦੇ 'ਚ ਪ੍ਰੇਮ ਢਿੱਲੋਂ ਤੇ ਕੁਝ ਇਨਡਾਇਰੈਕਟਲੀ ਗੱਲਾਂ ਲਾਈਆਂ ਗਈਆਂ, ਜਿਵੇਂ ਕਿ ਪ੍ਰੇਮ ਢਿੱਲੋਂ ਨੂੰ ਸਿੱਧੂ ਬਾਈ ਨੇ ਸਾਈਨ ਕੀਤਾ, ਨਸੀਬ ਨੂੰ ਸਾਈਨ ਕੀਤਾ ਤੇ ਬਾਅਦ 'ਚ ਇਹੀ ਦੋਵੇਂ ਬੰਦੇ ਸਿੱਧੂ ਬਾਈ ਤੋਂ ਭੱਜ ਗਏ।
ਭਜਣਾ ਹੀ ਹੁੰਦਾ ਫਿਰ ਸਾਈਨ ਹੁੰਦੇ ਕਹਾ।
ਸਿੱਧੂ ਬਾਈ ਕਹਿੰਦੇ ਨੇ ਕਿ ਇਹਨਾਂ ਪਿੱਛੇ ਗੱਡੀਆਂ ਭਜਾਉਣ ਦਾ ਕੋਈ ਫਾਇਦਾ ਨਹੀਂ,
ਇਹਨਾਂ ਪਿੱਛੇ ਫਿਰੋ ਨਾ ਤੜਾਉਂਦੇ ਗੱਡੀਆਂ, ਰੱਖਿਓ ਨਾ ਵਹਿਮ ਤੁਹਾਡਾ ਸਾਥ ਦੇਣਗੇ,
ਇਹਨਾਂ ਤੋਂ ਕੋਈ ਉਮੀਦ ਨਾ ਰੱਖੋ, ਇਹ ਐਵੇਂ ਦੇ ਬੰਦੇ ਨੇ ਕਿ ਸਾਥ ਨਹੀਂ ਦਿੰਦੇ, ਖਾਲੀ ਭਾਂਡਿਆਂ ਵਾਂਗ।
ਜਿਨ੍ਹਾਂ ਦੇ ਜ਼ਮੀਰ ਭਾਂਡੇ ਖਾਲੀ ਵਰਗੇ।
ਫਿਰ ਜਿਵੇਂ ਕਿ ਫਕਰਮਹਿਲ ਗਾਣੇ 'ਚ ਵੀ ਪ੍ਰੇਮ ਢਿੱਲੋਂ ਨੂੰ ਗੱਲ ਆਈ ਸੀ ਕਿ ਛੱਡਿਆ,
ਛੱਡਿਆ ਜੋ ਝੂਠ ਮੂਠ ਸਾਡੇ ਚ ਨਾ ਰਲ ਜੂ।
ਉਵੇਂ ਹੀ ਹੁਣ ਇਹ ਟਰੈਕ ਦੇ ਵਿੱਚ ਵੀ ਪ੍ਰੇਮ ਢਿੱਲੋਂ ਦੇ ਬਿਗ ਬਰਡ ਨੂੰ ਝੂਠ ਕਿਹਾ ਜਾ ਰਿਹਾ ਦੁਬਾਰਾ।
ਦੋ ਤਿੰਨ ਝੂਠ ਮਿੱਤਰਾਂ ਨੇ ਛੱਡੇ ਹੋਏ ਨੇ,
ਫਿਰ ਇਹ ਟਰੈਕ ਦੇ ਐਂਡ ਤੇ ਇੱਕ ਬਹੁਤ ਵੱਡਾ ਰੈਫਰੈਂਸ ਆਉਂਦਾ ਹੈ,
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜ ਵਿੱਚ ਲਾਏ ਇੱਕ ਸ਼ੋਅ ਕਰਕੇ।
अभी और सुनिए। तू समझा?
ਜਿਹਨੂੰ ਕਿ ਹੁਣ ਮੈਂ ਤਾਂ ਨਾਂ ਲੈ ਕੇ ਨਹੀਂ ਦੱਸਾਂਗਾ ਕਿ ਉਹ ਕਿਹਦੇ ਵਾਸਤੇ ਹੈ। ਤੁਸੀਂ ਸਾਰੇ ਸਮਝਦਾਰ ਜੇ ਕਿ ਦਿੜਬੇ ਸ਼ੋਅ 'ਚ ਕਿਹੜੇ ਕਲਾਕਾਰ ਨੇ ਸਿੱਧੂ ਬਾਈ ਨੂੰ ਥ੍ਰੈਟ ਦਿੱਤੇ ਸਨ ਤੇ ਉਹ ਸਾਰੇ ਥ੍ਰੈਟਸ ਦੇ ਬਾਰੇ ਸਿੱਧੂ ਬਾਈ ਨੇ ਕੁਝ ਐਵੇਂ ਦੀਆਂ ਲਾਈਨਾਂ ਲਿਖੀਆਂ ਸਨ ਕਿ ਮੇਰਾ ਬਾਪੂ ਮੇਰੇ ਪਿੱਛੇ ਸੀ, ਉਹਨੇ ਸਪੋਰਟ ਕੀਤੀ, ਨਹੀਂ ਤੇ ਬੜੇ ਜਣੇ ਸਾਨ ਨੂੰ ਦੱਬਣ ਨੂੰ ਫਿਰਦੇ ਸਨ।
ਬੜੇ ਆਰੇ ਜ਼ੋਰ ਲਾਇਆ ਸਾਨ ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ।
ਹੁਣ ਸਿੱਧੂ ਬਾਈ ਦੀ ਇਹ ਵਾਲੀ ਲਾਈਨ ਜਿਹੜੀ ਹੈਗੀਆਂ ਨੇ, ਇਹ ਲਾਈਨਾਂ ਨੂੰ ਹੁਣ ਅੱਜ ਦੇ ਦੌਰ 'ਚ ਗਾਣੇ 'ਚ ਪਾਉਣ ਦਾ ਕੀ ਮਕਸਦ ਹੈ? ਪਹਿਲੇ ਨੰਬਰ ਤੇ ਤਾਂ ਇਹ ਅੜਬ ਪੰਜਾਬੀ ਆ ਉਸਤਾਦ ਜੀ ਵਾਲੀ ਗੱਲਾਂ ਤੇ ਤਾਂ ਨਹੀਂ ਕਿਤੇ ਵੀ ਸਿੱਧੂ ਬਾਈ ਦੇ ਪੇਰੈਂਟਸ ਦਾ ਮਕਸਦ ਸੀ ਕਿ ਕਿਸੇ ਨੂੰ ਰਿਪਲਾਈ ਦੇਣਾ, ਬਟ ਰੀਸੈਂਟਲੀ ਜਦੋਂ ਇੱਕ ਫਿਲਮ ਰਿਲੀਜ਼ ਕੀਤੀ ਗਈ ਇਹੀ ਕਲਾਕਾਰ ਦੀ, ਤੇ ਇਹ ਕਲਾਕਾਰ ਨੇ ਆਪ ਤਾਂ ਕੁਝ ਨਹੀਂ ਕੀਤਾ, ਬਟ ਇਹਦੇ ਜਿਹੜੇ ਭੇਡਾਂ ਵਰਗੇ ਫੈਨ, ਜਿਨ੍ਹਾਂ ਨੂੰ ਸਿੱਧੂ ਆਰਮੀ ਲੀਰਾਂ ਵੀ ਕਹਿੰਦੀ ਹੈ। ਹੁਣ ਇੱਥੇ ਮੈਂ ਆਪਦੇ ਵੱਲੋਂ ਕੁਝ ਨਹੀਂ ਕਹਿ ਰਿਹਾ, ਜੋ ਗੱਲਾਂ ਸੋਸ਼ਲ ਮੀਡੀਆ ਤੇ ਚੱਲੀਆਂ ਨੇ ਉਹੀ ਦੱਸ ਰਿਹਾ ਕਿ ਉਹਨਾਂ ਬੰਦਿਆਂ ਨੇ ਸਿੱਧੂ ਬਾਈ ਦੇ ਪੋਸਟਰਾਂ ਉੱਤੇ ਇਹ ਕਲਾਕਾਰ ਦੀ ਮੂਵੀ ਦੇ ਪੋਸਟਰ ਤੱਕ ਲਾਏ ਹੋਏ ਸਨ।
तुम्हें शर्म है कुछ?
ਇਸ ਕਰਕੇ ਉਹ ਸਾਰੀਆਂ ਕਲਿੱਪਾਂ ਸਿੱਧੂ ਬਾਈ ਦੀ ਫੈਮਿਲੀ ਤੱਕ ਵੀ ਪਹੁੰਚੀਆਂ ਤੇ ਸਿੱਧੂ ਬਾਈ ਦੇ ਡਿਮਾਈਸ ਬਾਅਦ ਸਿੱਧੂ ਬਾਈ ਨੂੰ ਜ਼ਲੀਲ ਕੀਤਾ ਗਿਆ ਇਹ ਕਲਾਕਾਰ ਦੀ ਆਡੀਅੰਸ ਤੇ ਇਹਦੇ ਫੈਨਸ ਵੱਲੋਂ।
शर्म करो।
ਹੁਣ ਇਹਦੇ 'ਚ ਇਹ ਵਾਲੇ ਕਲਾਕਾਰ ਦੀ ਪਤਾ ਨਹੀਂ ਕਿੰਨੀ ਕੁ ਆਪਦੀ ਇੰਟੈਂਸ਼ਨ ਹੋਣੀ ਜਾਂ ਨਹੀਂ, ਬਟ ਇਹਦੇ ਫੈਨਸ ਨੇ ਜੋ ਕੰਮ ਕੀਤਾ ਉਹ ਗਲਤ ਹੈਗਾ।
आप गलत कर रहे हैं सर।
ਉਸੇ ਚੀਜ਼ ਦੇ ਰਿਪਲਾਈ 'ਚ ਸਿੱਧੂ ਬਾਈ ਦੇ ਪੇਰੈਂਟਸ ਨੇ ਇਹ ਵਾਲੀ ਵਰਸ ਨੂੰ ਐਡ ਕਰਤਾ ਗਾਣੇ 'ਚ।
ਕਿਸੇ ਸਮੇਂ ਦੇ ਵਿੱਚ ਮੈਂ ਜਿਨ੍ਹਾਂ ਗਾਣਿਆਂ ਨੂੰ ਰੋਕਦਾ ਹੁੰਦਾ ਸੀ ਸ਼ੁਭਦੀਪ ਨੂੰ ਵੀ ਨਾ ਇਹ ਨਹੀਂ ਰਿਲੀਜ਼ ਕਰਨਾ ਯਾਰ, ਪਰੰਤੂ ਮੈਨੂੰ ਮਜਬੂਰੀ 'ਚ ਉਹ ਗਾਣੇ ਵੀ ਛੱਡਣੇ ਪੈ ਰਹੇ ਨੇ।
ਪਹਿਲੇ ਇਹ ਵਾਲੀ ਵਰਸ ਕੱਢਣ ਦਾ ਇਰਾਦਾ ਕੀਤਾ ਗਿਆ ਸੀ, ਬਟ ਬਾਅਦ 'ਚ ਇਹ ਵਰਸ ਨੂੰ ਪਾ ਕੇ ਟੋਟਲ ਡਿਸ ਟਰੈਕ ਬਣਾ ਕੇ ਰਿਲੀਜ਼ ਕਰਤਾ ਗਿਆ ਹੈ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ।
ਬਾਕੀ ਕਈ ਕਹਿੰਦੇ ਨੇ ਕਿ ਕਰਨ ਔਜਲਾ ਨੂੰ ਵੀ ਇਹਦੇ 'ਚ ਰਿਪਲਾਈਜ਼ ਹੈਗੇ ਨੇ, ਤੇ ਕਰਨ ਔਜਲਾ ਨੂੰ ਮੇਰੇ ਓਪੀਨੀਅਨ ਵਿੱਚ ਤਾਂ ਕਿਤੇ ਵੀ ਇਹ ਟਰੈਕ 'ਚ ਕੋਈ ਰਿਪਲਾਈ ਨਹੀਂ ਦਿੱਤਾ ਗਿਆ।
ਇਹ ਬਦਲ ਬਦਲ।
ਬਾਕੀ ਤੁਸੀਂ ਸਾਰੇ ਸਮਝਦਾਰ ਜੇ, ਤੁਹਾਡੇ ਆਪਦੇ ਆਪਦੇ ਓਪੀਨੀਅਨਸ ਨੇ, ਤੁਸੀਂ ਪੂਰਾ ਗਾਣਾ ਸੁਣੋ ਤੇ ਜੇ ਕੋਈ ਲਾਈਨ ਤੁਹਾਨੂੰ ਲੱਗਦੀ ਕਰਨ ਔਜਲਾ ਬਾਰੇ ਜਾਂ ਹੋਰ ਕਿਸੇ ਆਰਟਿਸਟ ਬਾਰੇ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਦਿਆ ਜੇ, ਆਪਾਂ ਨੈਕਸਟ ਵੀਡੀਓ 'ਚ ਉਹਨੂੰ ਵੀ ਡਿਸਕਸ ਕਰ ਲਾਂਗੇ।
गजब टोपीबाज आदमी।
ਆਓ ਸਾਡਾ ਸਿੱਧੂ ਐ ਸਿੱਧੂ ਆਓ ਲੱਗਦਾ।
ਹਾਂਜੀ, ਤਾਂ ਰਿਪਲਾਈ ਮੈਨੂੰ ਲੱਗਦਾ ਨਹੀਂ ਕਰਨ ਔਜਲੇ ਨੂੰ ਕੋਈ ਕੀਤਾ ਗਿਆ ਵਾ ਗਾਣੇ 'ਚ, ਕਿਉਂਕਿ ਉਹਦੀ ਸੁਲਾਹ ਹੋ ਗਈ ਸੀ ਬਾਈ। ਤੇ ਰਹੀ ਗੱਲ, ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਬਾਈ ਬਾਈ ਬਣ ਕੇ ਕਿ ਕਿਹਨੂੰ ਕਿਹਨੂੰ ਰਿਪਲਾਈ ਦਿੱਤੇ ਗਏ ਨੇ, ਇਹ ਤੁਸੀਂ ਆਪ ਹੀ ਕਮੈਂਟਾਂ 'ਚ ਸਾਨੂੰ ਦੱਸ ਦਿਓ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ।